ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਭਗਵਾਨ ਸ਼੍ਰੀ ਰਾਮ ਜੀ ਦੀ ਜਨਮ ਭੂਮੀ ਅਯੁੱਧਿਆ ਦੇ ਵਿੱਚ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਰ ਨਿਰਮਾਣ ਕਾਰਜ ਪੂਰਾ ਹੋਣ ਦੀ ਖੁਸ਼ੀ ਦੇ ਵਿੱਚ ਅੱਜ ਗੜ੍ਹਸ਼ੰਕਰ ਵਿਖੇ ਅਵਧ ਨਰੇਸ਼ ਕਾ ਅਵਧ ਪ੍ਰਵੇਸ਼ ਯਾਤਰਾ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਤ ਮਹਾਪੁਰਸ਼ਾਂ ਤੋਂ ਇਲਾਵਾ ਇਲਾਕੇ ਦੀਆਂ ਸੰਗਤਾਂ ਨੇ ਹਿੱਸਾ ਲਿਆ। ਇਹ ਵਿਸ਼ਾਲ ਯਾਤਰਾ ਤਪ ਸਥਾਨ ਤੀਰਥਾਨ ਗੜ੍ਹਸ਼ੰਕਰ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵਿੱਚੋਂ ਹੁੰਦੀ ਹੋਈ ਬ੍ਰਿੰਦਾਵਨ ਕੁਟੀਆ ਬੀਨੇਵਾਲ ਜਾ ਕੇ ਸਮਾਪਤ ਹੋਈ। ਯਾਤਰਾ ਦਾ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਲਾਕਾ ਨਿਵਾਸੀਆਂ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਮੋਤਬਾਰਾਂ ਨੇ ਯਾਤਰਾ ਦੇ ਵਿੱਚ ਹਾਜ਼ਰੀ ਵੀ ਲਗਾਈ। ਗੜ੍ਹਸ਼ੰਕਰ ਤੋਂ Punjab Tv Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਅੱਜ ਵਿਸ਼ੇਸ਼ ਰੂਪ ਤੇ ਗੜ੍ਹਸ਼ੰਕਰ ਵਾਸੀਆਂ ਦੇ ਉੱਦਮ ਸਦਕਾ ਅੱਜ ਅਵਧ ਨਰੇਸ਼ ਕਾ ਅਵਧ ਪ੍ਰਵੇਸ਼ ਯਾਤਰਾ ਜਿਹੜੀ ਹੈ, ਉਹ ਤੀਰਥਿਆਣੇ ਗੜ੍ਹਸ਼ੰਕਰ ਤੋਂ ਸ਼ੁਰੂ ਹੋ ਕੇ ਬਿਨੇਵਾਲ ਕੁਟੀਆ ਦੇ ਵਿੱਚ ਜਾ ਕੇ ਸਮਾਪਤ ਹੋਏਗੀ। ਔਰ ਸਾਡੀ ਸਭ ਤੋਂ ਬੜੀ ਖੂਬਸੂਰਤੀ ਇਲਾਕੇ ਦੀ ਕਿ ਅਸੀਂ ਸਾਰੇ ਤਿਉਹਾਰ, ਸਾਰੇ ਹੀ ਜਿਹੜੇ ਨਾਮਲੇਵਾ ਪਰਮਾਤਮਾ ਦੀ ਨਾਮਲੇਵਾ ਸੰਗਤ ਹੈ, ਅਸੀਂ ਸਾਰੇ ਇਕੱਠੇ ਹੋ ਕੇ ਇਸ ਸਮੇਂ ਦੇ ਉੱਤੇ ਭਗਵਾਨ ਰਾਮ ਜੀ ਦਾ ਜਿਹੜਾ ਗੁਣਗਾਨ ਕਰਕੇ ਔਰ ਇਸ ਯਾਤਰਾ ਦੇ ਸਵਾਗਤ ਵਾਸਤੇ ਸਾਰੇ ਅਸੀਂ ਸ਼ਹਿਰ ਵਾਸੀ ਇਕੱਠੇ ਹੋ ਕੇ ਇੱਥੇ ਖੜ੍ਹੇ ਹਾਂ। ਔਰ ਆਸ ਵੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਵੀ ਇਸੇ ਢੰਗ ਦੇ ਨਾਲ ਪਰਮਾਤਮਾ ਪ੍ਰਭੂ ਰਾਮ ਸਾਰਿਆਂ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਗੇ।
ਬ੍ਰਾਹਮਣ ਸਭਾ ਗੜ੍ਹਸ਼ੰਕਰ ਤੇ ਲੰਗਰ ਕਮੇਟੀ ਅਮਰਨਾਥ ਮਾਤਾ ਚਿੰਤਪੁਰਨੀ ਚੈਰੀਟੇਬਲ ਟਰਸਟ ਦੋਨਾਂ ਦੇ ਵੱਲੋਂ ਸਾਂਝੀ ਸਟੇਜ ਇਹ ਸ਼ੋਭਾ ਯਾਤਰਾ ਦੇ ਸਵਾਗਤ ਵਾਸਤੇ ਲਗਾਈ ਗਈ ਆ। ਇੱਦਾਂ ਦੇ ਪ੍ਰੋਗਰਾਮ ਆ ਜਿਹੜੇ ਉਹ ਸਾਲ 'ਚ ਪੰਜ ਸੱਤ ਵਾਰੀ ਜ਼ਰੂਰ ਹੋਣੇ ਚਾਹੀਦੇ ਆ।
ਅੱਜ ਭਗਵਾਨ ਰਾਮ ਜੀ ਦਾ ਜਿਹੜਾ ਅਯੁੱਧਿਆ 'ਚ ਮੰਦਿਰ ਬਣਨ ਜਾ ਰਿਹਾ, ਉਹਦੇ ਉਪਲਕਸ਼ 'ਚ ਤੁਸੀਂ ਦੇਖਿਆ ਯਾਤਰਾ ਕੱਢੀ ਜਾ ਰਹੀ ਆ। ਸਾਰਾ ਸ਼ਹਿਰ ਸੜਕਾਂ ਤੇ ਆ ਔਰ ਪੂਰਾ ਭਗਵਾ ਰੰਗ 'ਚ, ਪਰ ਭਗਵਾਨ ਰਾਮ ਦੇ ਰੰਗ ਦੇ ਵਿੱਚ ਅੱਜ ਸ਼ਹਿਰ ਰੰਗਿਆ ਗਿਆ। ਔਰ ਮੈਂ ਪ੍ਰਮਾਤਮਾ ਕੋ, ਭਗਵਾਨ ਰਾਮ ਕੋ ਇਹੀ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਖੁਸ਼ੀਆਂ ਤੇ ਜਿਹੜੀਆਂ ਯਾਤਰਾਵਾਂ, ਭਾਵਨਾ, ਏਕਤਾ ਸਭ ਕੁਝ ਬਣਿਆ ਰਹੇ ਤੇ ਪ੍ਰਭੂ ਰਾਮ ਸਾਰਿਆਂ ਤੇ ਆਪਣੀ ਕਿਰਪਾ ਕਰਨ।
ਅੱਜ ਸ਼ਹਿਰ ਗੜ੍ਹਸ਼ੰਕਰ ਦੇ ਵਿੱਚ ਭਗਵਾਨ ਸ਼੍ਰੀ ਰਾਮ ਜੀ ਦੀ ਅਵਧ ਨਰੇਸ਼ ਕਾ ਅਵਧ ਪ੍ਰਵੇਸ਼ ਯਾਤਰਾ ਕੱਢੀ ਗਈ ਆ ਤੇ ਸ਼੍ਰੀ ਕ੍ਰਿਸ਼ਨ ਗਊਸ਼ਾਲਾ ਗੜ੍ਹਸ਼ੰਕਰ ਕਮੇਟੀ ਵੱਲੋਂ ਯਾਤਰਾ ਦਾ ਫੁੱਲਾਂ ਦੀ ਵਰਖਾ ਕਰਕੇ ਭव्य ਸਵਾਗਤ ਕੀਤਾ ਗਿਆ ਤੇ ਅਸੀਂ ਸਾਰੇ ਹੀ ਸ਼ਹਿਰ ਵਾਸੀਆਂ ਤੇ ਇਲਾਕਾ ਨਿਵਾਸੀਆਂ ਦਾ ਇਸ ਯਾਤਰਾ ਵਿੱਚ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਅਸੀਂ ਸਾਰੇ ਗਊਸ਼ਾਲਾ ਵੱਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਯਾਤਰਾ ਵਿੱਚ ਹਿੱਸਾ ਲਿਆ। ਜੈ ਸ਼੍ਰੀ ਰਾਮ।
उस व्यक्ति का सौभाग्य है आज जो इस यात्रा में सभी दिखाई पड़ रहे हैं।
ਅੱਜ ਇਸ ਪਾਵਨ ਦਿਹਾੜੇ ਤੇ ਮੈਂ ਸਾਰੇ ਗੜ੍ਹਸ਼ੰਕਰ ਇਲਾਕਾ ਔਰ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ, ਜਿੱਥੇ ਸਾਡੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਜਿਹੜਾ ਅਵਧ ਪ੍ਰਵੇਸ਼ ਹੋਣ ਜਾ ਰਿਹਾ, ਉਹਦੀ ਖੁਸ਼ੀ ਦੇ ਵਿੱਚ ਜਿਹੜੀ ਅਵਧ ਯਾਤਰਾ ਆਈ ਹੈ, ਅਸੀਂ ਉਹਦਾ ਹੁੰਮ ਕੇ ਸਵਾਗਤ ਕਰਦੇ ਹਾਂ ਔਰ ਅਸੀਂ ਬੜੇ ਅਹਿਮ ਭਾਗੀ ਹਾਂ ਜਿਹੜਾ ਸਾਨੂੰ ਇਸ ਜੱਗ ਦੇ ਵਿੱਚ ਆਹੂਤੀ ਦਾਨ ਦੀ ਮੌਕਾ ਮਿਲਿਆ ਔਰ ਮੈਂ ਸਾਰੇ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ।
सनातन धर्मी हम सभी का सौभाग्य है। पता नहीं कितनी पीढ़ियां हमारी गुजर गई लड़ाई लड़ते लड़ते, लेकिन हम सभी का सौभाग्य है कि आज हम सभी भगवान श्री राम के आगमन का प्रत्यक्ष उदाहरण बनेंगे, प्रत्यक्ष दर्शन करेंगे वहां। इससे बड़ा और परम सौभाग्य क्या हो सकता है।